ਹਾਂਜੀ, ਸਤਿ ਸ੍ਰੀ ਅਕਾਲ ਫਰੈਂਡਸ। ਫਰੈਂਡਸ, ਮੈਂ ਵਰਿੰਦਰ। ਫਰੈਂਡਸ, ਇੱਕ plant lover ਨੂੰ ਹੋਰ ਕੀ ਚਾਹੀਦਾ ਕਿ ਜਦੋਂ ਉਸ ਨੂੰ ਖਜ਼ਾਨਾ ਮਿਲ ਜਾਏ, ਔਰ ਉਹ ਵੀ ਪਲਾਂਟਸ ਦਾ। ਠੀਕ ਇਸੇ ਤਰ੍ਹਾਂ ਅੱਜ ਮੈਂ ਆਪਣੇ ਘਰ ਦੀ ਬੈਕਯਾਰਡ ਗਾਰਡਨ ਦੇ ਵਿੱਚ ਘੁੰਮਦੀ ਪਈ ਸੀ ਤੇ ਮੈਂ ਬੈਕਯਾਰਡ 'ਚ ਕਦੀ ਆਈ ਨਹੀਂ ਜਿਸ ਤੋਂ ਦੀ ਮੈਂ ਇੰਡੀਆ ਤੋਂ ਆਈ ਹਾਂ। ਅੱਜ ਫਸਟ ਟਾਈਮ ਘੁੰਮ ਰਹੀ ਸੀ ਤੇ ਮੇਰੀ ਨਿਗਾਹ ਇਸ ਪਲਾਂਟ ਤੇ ਪਈ। ਦੇਖ ਕੇ ਦਿਲ ਨੂੰ ਇੰਨੀ ਖੁਸ਼ੀ ਹੋਈ, ਬਹੁਤ ਜ਼ਿਆਦਾ, ਔਰ ਉਹ ਵੀ ਫਲਾਵਰਸ ਨਾਲ ਭਰਿਆ ਹੋਇਆ। ਦੇਖੋ, ਇਹ ਹਿਬਿਕਸ ਦਾ ਪਲਾਂਟ ਆ ਤੇ ਇਹਨੂੰ ਪਰਪਲ ਕਲਰ ਦੇ ਫਲਾਵਰ ਆਏ ਆ। ਵੈਸੇ ਮੈਂ ਰੋਡ ਤੋਂ ਜਾਂਦੇ ਆਉਂਦੇ ਲੋਕਾਂ ਦੇ ਗਾਰਡਨ 'ਚ ਦੇਖਦੀ ਸੀ ਵੀ ਬਹੁਤ ਸੁੰਦਰ ਫਲਾਵਰਿੰਗ ਆ, ਤੇ ਕੋਲ ਜਾ ਕੇ ਦੇਖਾਂ, ਪਰ ਟਾਈਮ ਨਹੀਂ, ਨਾ ਕਿਸੇ ਦੇ ਗਾਰਡਨ ਨੂੰ ਇੰਨਾ ਆਪਾਂ ਦੇਖ ਸਕਦੇ ਹਾਂ ਨਾ। ਠੀਕ ਆ, ਆਪਣੀ ਇੰਡੀਆ ਨਹੀਂ ਕਿ ਆਪਣਾ ਦਿਲ ਕੀਤਾ ਕਟਿੰਗ ਤੋੜ ਲਈ। ਇਹ ਕੁਛ ਇੱਥੇ ਬੜਾ ਧਿਆਨ ਨਾਲ ਚੱਲਣਾ ਪੈਂਦਾ ਹੈ। ਤੇ ਅੱਜ ਫਿਰ ਮੈਂ ਜਦੋਂ ਇਹਨੂੰ ਦੇਖਿਆ ਤੇ ਮੇਰੀ ਖੁਸ਼ੀ ਦਾ ਟਿਕਾਣਾ ਨਹੀਂ ਕਿ ਮੈਨੂੰ ਸਮਝੋ ਕਿ ਕੀ ਖਜ਼ਾਨਾ ਮਿਲ ਗਿਆ। ਦੇਖੋ, ਤੇ ਇਹਦੇ ਵਿੱਚੋਂ ਜਦੋਂ ਮੈਂ ਕੋਲ ਆ ਕੇ ਦੇਖਿਆ, ਖੁਸ਼ਬੂ ਆ ਰਹੀ ਹੈ ਇਸ ਪਲਾਂਟ 'ਚੋਂ, ਬਹੁਤ ਸੋਹਣੀ ਹਲਕੀ ਹਲਕੀ ਬਿੰਨੀ ਬਿੰਨੀ ਖੁਸ਼ਬੂ ਆ ਰਹੀ ਆ ਤੇ ਬੜਾ ਸੁੰਦਰ ਤੇ ਬਡਸ ਨਾਲ ਭਰਿਆ ਹੋਇਆ ਹੈ। ਹਿਬਿਕਸ ਪਲਾਂਟ ਆ ਇਹ। ਤੇ ਇੱਥੇ ਬਹੁਤ ਸਾਰੇ ਕਲਰਾਂ ਦੇ ਵਿੱਚ ਹੈ, White, pink, yellow, maroon, purple ਤਾਂ ਤੁਸੀਂ ਦੇਖ ਹੀ ਲਿਆ ਆ। ਮੈਨੂੰ ਪਤਾ ਨਹੀਂ ਕਿ ਆਪਣੀ ਇੰਡੀਆ ਵਿੱਚ ਵੀ ਸ਼ਾਇਦ ਪਰਪਲ ਕਲਰ ਹੈ ਕਿ ਨਹੀਂ, ਮੈਨੂੰ ਨਹੀਂ ਪਤਾ। ਆਪਾਂ ਕਟਿੰਗ ਲਿਆਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਹੁਣ ਗੱਲ ਕਰਾਂਗੇ ਕਿ ਇਹ ਬੈਕਯਾਰਡ ਦੇ ਵਿੱਚ ਦੇਖੋ, ਨੀਟ ਐਂਡ ਕਲੀਨ ਨਹੀਂ ਹੈਗਾ, ਕਿਉਂਕਿ ਆਪਣਾ ਇਹ ਰੈਂਟਡ ਹੋਮ ਆ, ਲੀਸ ਆਊਟ ਤੇ ਆ, ਤੇ ਓਨਰ ਬਹੁਤ ਘੱਟ ਆਉਂਦਾ ਆ, ਤੇ ਬੱਚੇ ਇਸ ਗੱਲ ਨੂੰ ਐਕਸੈਪਟ ਨਹੀਂ ਕਰਦੇ ਕਿ ਆਪਾਂ ਕਿਸੇ ਦੇ ਘਰ ਦੀ ਸਫਾਈ ਕਰਨ ਲਈ, ਉਹ ਵੀ ਬੈਕਯਾਰਡ ਦੀ। ਆਪਣਾ ਘਰ ਅੰਦਰੋਂ ਕਲੀਨ ਰੱਖਦੇ ਆ, ਪਰ ਬਾਹਰੋਂ ਨਹੀਂ ਬੱਚੇ ਇਸ ਫਿਕਰ 'ਚ ਹੁੰਦੇ, ਹਨਾ। ਠੀਕ ਆ, ਤੇ ਨਾ ਹੀ ਉਹਨਾਂ ਕੋਲ ਇੰਨਾ ਟਾਈਮ ਆ। ਤੇ ਇਹ ਪਲਾਂਟ ਗਰੋ ਹੋਇਆ ਹਨੀ ਬੀ ਤੋਂ, ਕਿਤੇ ਹਨੀ ਬੀ ਬਹੁਤ ਜ਼ਿਆਦਾ, ਹਨੀ ਬੀ ਤੋਂ ਪ੍ਰੋਪੋਗੇਸ਼ਨ ਹੋਈ ਆ, ਕਿਉਂਕਿ ਇੱਥੇ ਛੋਟੇ ਛੋਟੇ ਪਲਾਂਟਸ, ਆਪਾਂ ਅਣਚਾਹੇ ਪਲਾਂਟਸ ਇਹੋ ਜਿਹੇ ਆ ਕਿ ਜੋ ਕਿ ਹਨੀ ਬੀ ਤੋਂ ਪ੍ਰੋਪੋਗੇਸ਼ਨ ਕਰਦੇ ਆ। ਤੇ ਇਹ ਮੈਨੂੰ ਵੀ ਲੱਗਦਾ ਕਿ ਉਸੇ ਤਰ੍ਹਾਂ ਗਰੋ ਹੋਇਆ, ਕਿਉਂਕਿ ਸੀਡ ਵੀ ਦੇਖੋ, ਇਹਦੇ ਸੀਡ ਵੀ ਬਣ ਸਕਦੇ ਆ, ਕਿਉਂਕਿ ਕਾਫੀ ਪਲਾਂਟਸ ਹੁਣ ਮੈਨੂੰ ਨਜ਼ਰ ਆ ਰਹੇ ਆ ਕਿ ਛੋਟੇ ਛੋਟੇ ਗਰੋ ਹੋਏ ਹੋਏ ਆ। ਤੇ ਮੈਂ ਦਿਖਾ ਦਿੰਦੀ ਆ ਵੈਸੇ, ਮੈਨੂੰ ਇੱਥੇ ਨਾ ਜਟਰੂਪਾ ਦੇ ਵੀ ਅਨਕਾਊਂਟਡ ਪਲਾਂਟ ਨਜ਼ਰ ਆ ਰਹੇ ਗਰੋ ਹੋਏ, ਕਿ ਉਹ ਵੀ ਸੀਡ ਤੋਂ ਗਰੋ ਹੋ ਸਕਦੇ ਆ, ਹਨਾ। ਤੇ ਇਸ ਕਰਕੇ ਇਹ ਹਿਬਿਕਸ ਤਾਂ ਦੇਖੋ, ਮੈਨੂੰ ਤਾਂ ਅੱਜ ਖਜ਼ਾਨਾ ਹੀ ਮਿਲ ਗਿਆ ਤੇ ਵੀਡੀਓ ਲਈ ਮੌਕਾ ਮਿਲ ਗਿਆ ਕਿ ਮੈਂ ਵੀਡੀਓ ਬਣਾਵਾਂ ਤੇ ਚੈਨਲ ਤੇ ਪਾਵਾਂ। ਜਦੋਂ ਖਜ਼ਾਨਾ ਮਿਲ ਜਾਏ, ਫਿਰ ਤਾਂ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ। ਮੈਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ ਆ ਇਸ ਪਲਾਂਟਸ ਦੀ, ਹੈ ਨਾ। ਤੇ ਇਹਦੇ ਲੀਫ ਦੇਖਣ ਨੂੰ ਇਸ ਤਰ੍ਹਾਂ ਲੱਗਦੇ ਕਿ ਜਿਵੇਂ ਗੁਲਦਾਵਰੀ ਦੇ ਹੋਣ, ਪਰ ਨਹੀਂ, ਜਦੋਂ ਮੈਨੂੰ ਨਜ਼ਦੀਕ ਤੋਂ ਐਨ ਅੱਛੀ ਤਰ੍ਹਾਂ ਦੇਖਿਆ ਤੇ ਫਿਰ ਮੈਨੂੰ ਸਮਝ ਆ ਗਈ ਕਿ ਇਹ ਹਿਬਿਕਸ ਦਾ ਹੀ ਪਲਾਂਟ ਆ, ਹਨਾ। ਆਪਣੇ ਤਾਂ ਜ਼ਿਆਦਾ ਤੋਂ ਜ਼ਿਆਦਾ ਯੈਲੋ, ਪਿੰਕ, ਵਾਈਟ ਤੇ ਮੈਂ ਰੈੱਡ ਤੇ ਮਹਿਰੂਨ ਦੇਖੇ ਹੋਏ ਆ, ਪਰ ਇਹ ਕਲਰ ਨਹੀਂ ਸੀ ਦੇਖਿਆ। ਕਿਸੇ ਫਰੈਂਡ ਕੋਲ ਹੋਏਗਾ ਤਾਂ ਜ਼ਰੂਰ ਕਮੈਂਟ ਕਰਨਾ ਕਿ ਉਹਨਾਂ ਕੋਲ ਅਵੇਲੇਬਲ ਆ। ਵਿੰਟਰ ਵਿੱਚ ਮੈਂ ਇੰਡੀਆ ਵਾਪਸ ਆਵਾਂਗੀ, ਹੋ ਸਕੇ ਤੇ ਇਹਦੀ ਕਟਿੰਗ ਜ਼ਰੂਰ ਨਾਲ ਲੈ ਕੇ ਆਵਾਂਗੀ, ਕਿਉਂਕਿ ਆਪਾਂ ਵੀ ਚਾਹੁੰਦੇ ਹਾਂ ਆਪਣੀ ਗਾਰਡਨ ਦੇ ਵਿੱਚ ਵੀ ਇਹ ਆਵੇ। ਤੇ ਇਸ ਟਾਈਮ ਅੱਜ ਲਾਸਟ 31 ਅਗਸਤ ਆ, ਸੌਰੀ, 30 ਅਗਸਤ ਆ ਅੱਜ, ਤੇ ਇਹ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ। ਤੇ ਦੇਖੋ, ਫਲਾਵਰਿੰਗ ਅੱਛੀ ਹੋ ਰਹੀ ਆ ਤੇ ਵੈਸੇ ਹੁਣ ਸਰਦੀ ਇੱਥੇ ਸਟਾਰਟ ਹੋ ਗਈ ਆ ਤੇ ਅੱਛੀ ਫਲਾਵਰਿੰਗ, ਬਹੁਤ ਸੁੰਦਰ ਪਲਾਂਟ ਤੇ ਸੁੰਦਰ ਹੀ ਫਲਾਵਰਿੰਗ ਔਰ ਸੁੰਦਰ ਹੀ ਕਲਰ। ਅਣਚਾਹਿਆ ਖਜ਼ਾਨਾ ਮਿਲਿਆ, ਜਿਸ ਨੂੰ ਦੇਖ ਕੇ ਮੈਨੂੰ ਖੁਸ਼ੀ ਬਹੁਤ ਜ਼ਿਆਦਾ ਆ। ਤੇ ਰਹੀ ਪਲਾਂਟਸ ਹੋਰ, ਇੱਥੇ ਇੱਕ ਪਲਾਂਟ ਹੋਰ ਮੇਰੀ ਨਜ਼ਰ ਪਈ ਆ। ਇਹ ਦੇਖੋ, ਬਹੁਤ ਸਾਰੀ ਗਰਾਸ, ਇਹ ਦੇਖੋ। ਤੇ ਇਹ ਰਹੇ ਜਟਰੂਪਾ ਦੇ ਪਲਾਂਟਸ। ਇਹ ਆਪਣੇ ਆਪ ਹੀ ਸੈਲਫ ਗਰੋਇੰਗ ਆ। ਤੇ ਓਕੇ ਜੀ, ਵੀਡੀਓ ਪਸੰਦ ਆਏ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। Thank you.